ਫਿਰੋਜ਼ਪੁਰ 'ਚ ਸਿੱਖ ਜਥੇਬੰਦੀਆਂ ਵੱਲੋਂ 15 ਅਗਸਤ ਨੂੰ ਕਾਲਾ ਦਿਵਸ ਮਨਾਉਣ ਦਾ ਕੀਤਾ ਐਲਾਨ। ਸਜ਼ਾ ਕੱਟ ਚੁੱਕੇ ਸਿੱਖਾਂ ਨੂੰ ਰਿਹਾਅ ਨਾ ਕਰਨਾ ਗੁਲਾਮੀ ਦੀ ਨਿਸ਼ਾਨੀ ਹੈ। ਜਿੱਥੇ ਸੂਬਾ ਭਰ ਵਿੱਚ 15 ਅਗਸਤ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਆਉਣ ਵਾਲੀ 15 ਅਗਸਤ ਵਾਲੇ ਦਿਨ ਆਜ਼ਾਦੀ ਦਿਹਾੜਾ ਨਾ ਮਨਾਉਂਦੇ ਹੋਏ ਕਾਲਾ ਦਿਵਸ ਮਨਾਉਣ ਦਾ ਸਿੱਖ ਜਥੇਬੰਦੀਆਂ ਨੇ ਐਲਾਨ ਕਰ ਦਿੱਤਾ ਹੈ। ਏਕ ਨੂਰ ਖਾਲਸਾ ਫੌਜ ਅਤੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅੱਜ ਇਹ ਐਲਾਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ, ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖਾਂ ਨੂੰ ਭਾਰਤ ਸਰਕਾਰ ਰਿਹਾਅ ਨਹੀਂ ਕਰ ਰਹੀ ਕਿ ਸਰਸੇ ਵਾਲੇ ਬਾਬਾ ਰਾਮ ਰਹੀਮ ਨੂੰ ਹੁਣ ਤੱਕ ਅਨੇਕਾਂ ਵਾਰ ਪਰੋਲ ਦਿੱਤੀ ਗਈ ਹੈ। ਸਿੱਖ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ, ਉਹਨਾਂ ਨੂੰ ਰੋਸ ਹੈ ਕਿ ਭਾਰਤ ਸਰਕਾਰ ਸਿੱਖਾਂ ਖਿਲਾਫ ਦੋਗਲੀ ਰਾਜਨੀਤੀ ਅਪਣਾ ਰਹੀ ਹੈ, ਇਸ ਲਈ ਉਹਨਾਂ ਐਲਾਨ ਕੀਤਾ ਹੈ। ਉਹ ਜਥੇਬੰਦੀਆਂ ਦੇ ਨਾਲ ਇਕੱਠੇ ਹੋ ਕੇ 15 ਅਗਸਤ ਵਾਲੇ ਦਿਨ ਸਥਾਨਕ ਸ਼ਹੀਦ ਊਧਮ ਸਿੰਘ ਚੌਂਕ ਵਿੱਚ ਇਕੱਤਰ ਹੋਣਗੇ। ਆਜ਼ਾਦੀ ਦਿਵਸ ਨੂੰ ਕਾਲੀਆਂ ਝੰਡੀਆਂ ਨਾਲ ਕਾਲਾ ਦਿਵਸ ਮਨਾਉਣਗੇ, ਜਿਸ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਜਾਵੇਗੀ। ਆਓ ਜਾਣਦੇ ਹਾਂ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸਤਨਾਮ ਸਿੰਘ ਬੱਲੀਆਂ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ। ਦਾਸ ਦੇ ਨਾਲ ਏਕਨੂਰ ਖਾਲਸਾ ਫੌਜ ਦੇ ਜ਼ਿਲ੍ਹਾ ਪ੍ਰਧਾਨ ਭਾਈ ਲਖਬੀਰ ਸਿੰਘ ਨੰਬਰਦਾਰ ਸਾਹਿਬ ਔਰ ਭਗਵਾਨ ਸਿੰਘ। ਅਸੀਂ ਸਮੂਹ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਜੋ 15 ਅਗਸਤ ਵਾਲਾ ਦਿਨ ਆ ਰਿਹਾ ਹੈ, ਹਿੰਦੁਸਤਾਨ ਦੀ ਆਜ਼ਾਦੀ ਦਾ ਦਿਹਾੜਾ, ਉਸ ਦਿਨ ਤੇ ਜੋ ਸ਼ਹੀਦ ਊਧਮ ਸਿੰਘ ਚੌਂਕ ਹੈ, ਸਮੂਹ ਸਿੱਖ ਜਥੇਬੰਦੀਆਂ ਵੱਲੋਂ ਉਸ ਜਗ੍ਹਾ ਤੇ ਜੋ ਆਪਾਂ 10 ਵਜੇ ਰੋਸ ਪ੍ਰਦਰਸ਼ਨ ਕਰਨਾ ਹੈ ਕਾਲੇ ਝੰਡਿਆਂ ਦੇ ਨਾਲ। ਇਹ ਰੋਸ ਪ੍ਰਦਰਸ਼ਨ ਸਰਕਾਰਾਂ ਦੇ, ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਦੇ ਵਿਰੁੱਧ ਹੋਵੇਗਾ, ਕਿਉਂਕਿ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਿੱਥੇ ਸਿੱਖਾਂ ਦੀਆਂ 93% ਕੁਰਬਾਨੀਆਂ ਹੋਈਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ, ਉੱਥੇ ਸਾਡੇ ਵਾਸਤੇ ਦੋਹਰੇ ਮਾਪਦੰਡ ਕੀਤੇ ਗਏ। ਜਿਹੜੇ ਸਾਡੇ ਸਿੱਖ ਬੰਦੀ ਨੇ, ਸਿੱਖ ਬੰਦੀਆਂ ਨੂੰ, ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੂੰ ਉਹਨਾਂ ਦੀ ਸਜ਼ਾਵਾਂ ਪੂਰੀਆਂ ਹੋਣ ਤੇ ਵੀ 32-32 ਸਾਲਾਂ ਤੋਂ, 35-35 ਸਾਲਾਂ ਤੋਂ, 28-28 ਸਾਲਾਂ ਤੋਂ ਸਜ਼ਾਵਾਂ ਪੂਰੀਆਂ ਹੋਣ ਤੇ ਵੀ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਡੱਕਿਆ ਆ। ਸੋ ਅਸੀਂ ਸਰਕਾਰਾਂ ਨੂੰ ਜਗਾਉਣ ਵਾਸਤੇ ਇਹ ਲੂਣਾ ਦਿੰਦੇ ਆ ਕਿ ਸਾਡੇ ਸਿੱਖਾਂ ਵਾਸਤੇ ਆਜ਼ਾਦੀ ਦਾ ਦਿਹਾੜਾ ਨਹੀਂ, ਕਿਉਂਕਿ ਆਜ਼ਾਦੀ ਦਾ ਦਿਹਾੜਾ ਹੋਵੇ ਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਜਿਹੜੇ ਆ ਸਿੰਘ, ਉਹ ਬਾਹਰ ਆਉਣ। ਉਹਨਾਂ ਨੂੰ ਬਾਹਰ ਤਾਂ ਕੀ ਕੱਢਣਾ ਸੀ, ਉਹਨਾਂ ਨੂੰ ਆਜ਼ਾਦ ਤਾਂ ਕੀ ਕਰਨਾ ਸੀ। ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਨਜਾਇਜ਼ ਤੌਰ ਤੇ NSA ਲਾ ਕੇ ਹਿਰਾਸਤ ਵਿੱਚ ਰੱਖਿਆ ਆ ਔਰ ਦੁਬਾਰਾ ਫਿਰ NSA ਲਾ ਦਿੱਤੀ ਹੈ। ਅਸੀਂ ਇਹਨਾਂ ਦੇ ਵਿਰੁੱਧ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਦੂਜੇ ਬੰਨੇ ਜੇ ਗੱਲ ਕਰੀਏ, ਰਾਮ ਰਹੀਮ ਜੋ ਝੂਠੇ ਸੌਦੇ ਵਾਲਾ ਹੈ, ਉਹਨੇ ਇੰਨੇ ਘਿਨਾਉਣੇ ਜੁਰਮ ਕੀਤੇ, ਉਸ ਨੂੰ ਇੱਕ ਸਾਲ ਦੇ ਵਿੱਚ ਪੰਜ ਛੇ ਪਰੋਲਾਂ ਦਿੱਤੀਆਂ ਜਾਂਦੀਆਂ ਨੇ, ਜਦੋਂ ਕਿ ਬੰਦੀ ਸਿੰਘਾਂ ਨੂੰ ਉਹਨਾਂ ਦਾ ਕੋਈ ਨਜ਼ਦੀਕੀ ਰਿਸ਼ਤੇਦਾਰ ਵੀ ਚੜ੍ਹਾਈ ਕਰ ਜਾਂਦਾ, ਕਿਸੇ ਨੂੰ ਸਸਕਾਰ ਵਾਸਤੇ ਕਿਸੇ ਨੂੰ 2 ਘੰਟੇ ਦੀ ਅਜੇ ਤੱਕ ਪਰੋਲ ਨਹੀਂ ਮਿਲੀ। ਸੋ ਅਸੀਂ ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ, ਇਹ ਸਾਰੇ ਮਸਲੇ ਨੂੰ ਲੈ ਕੇ, ਸਿੱਖਾਂ ਦੀਆਂ ਜੋ ਮੁੱਖ ਮੰਗਾਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਕਾਲੇ ਝੰਡਿਆਂ ਨਾਲ ਮਨਾਇਆ ਜਾਏਗਾ?
ਹਾਂ, ਕਾਲੇ ਝੰਡਿਆਂ ਨਾਲ ਅਸੀਂ ਕਾਲਾ ਦਿਨ ਮਨਾਵਾਂਗੇ ਔਰ ਸਾਰੀਆਂ ਸਿੱਖ ਜਥੇਬੰਦੀਆਂ ਔਰ ਸਾਰੇ ਪੰਜਾਬ ਦੇ ਸਿੱਖਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਸ਼ਹਿਰਾਂ ਦੇ ਜੋ ਮੇਨ ਚੌਂਕ ਨੇ ਜਾਂ DC ਦਫ਼ਤਰ ਨੇ, ਜਿੱਥੇ ਵੀ ਤੁਹਾਨੂੰ ਮੁਨਾਸਬ ਸਮਝੇ, ਸਾਨੂੰ ਕਾਲਾ ਦਿਨ ਮਨਾਉਣਾ ਚਾਹੀਦਾ ਉਸ ਦਿਨ।
ਤੇ ਅੱਜ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਬੀਰ ਸਿੰਘ ਮਹਾਲਮ, ਏਕ ਨੂਰ ਖਾਲਸਾ ਫੌਜ ਦਾ ਜ਼ਿਲ੍ਹੇ ਦਾ ਸੇਵਾਦਾਰ ਔਰ ਨਾਲ ਸਾਡੇ ਇੰਟਰਨੈਸ਼ਨਲ ਪੰਥਕ ਦਲ ਦੇ ਪ੍ਰਧਾਨ, ਪੰਜਾਬ ਪ੍ਰਧਾਨ ਬਾਬਾ ਸਤਨਾਮ ਸਿੰਘ ਵੱਲੀਆਂ, ਜਿਨ੍ਹਾਂ ਨੇ ਦੱਸ ਹੀ ਦਿੱਤਾ ਹੈ ਵੀ ਕਿਸ ਕਾਰਨ ਕਰਕੇ ਅਸੀਂ ਕਾਲਾ ਦਿਵਸ ਮਨਾ ਰਹੇ ਹਾਂ, ਕਿਉਂਕਿ ਸਾਨੂੰ ਭਾਰਤ ਨੇ ਆਜ਼ਾਦੀ ਜਿਹੜੀ ਉਹ ਨਹੀਂ ਦਿੱਤੀ। ਇਹ ਆਜ਼ਾਦੀ ਹੋਰ ਹੀ ਲੋਕਾਂ ਵਾਸਤੇ ਹੈ, ਸਿੱਖਾਂ ਵਾਸਤੇ ਬਿਲਕੁਲ ਨਹੀਂ, ਕਿਉਂਕਿ 35-35 ਸਾਲ ਹੋ ਗਏ ਨੇ ਸਾਡੇ ਆਪਣਾ ਸਜ਼ਾ ਪੂਰੀਆਂ ਕਰ ਚੁੱਕੇ ਜਿਹੜੇ ਸਿੰਘ ਨੇ, ਉਹਨਾਂ ਨੂੰ ਅਜੇ ਤੱਕ ਇਹਨਾਂ ਨੇ ਰਿਹਾਅ ਨਹੀਂ ਕੀਤਾ। ਦੂਜੇ ਸਰਸੇ ਵਾਲਾ ਜੇ ਵੇਖੀਏ, ਬਲਾਤਕਾਰੀ ਸਾਧ, ਉਹਨੂੰ ਪਰੋਲ ਤੇ ਪਰੋਲ, ਮੇਰਾ ਖਿਆਲ 14ਵੀਂ ਪਰੋਲ ਤੇ ਆ ਗਿਆ ਹੁਣ। ਬਿਲਕੁਲ। ਤੇ ਸਾਨੂੰ ਵਾਸਤੇ ਕੋਈ ਇਨਸਾਫ ਨਹੀਂ। ਇਸ ਕਰਕੇ ਅਸੀਂ ਸਿੱਖ ਸੰਗਤਾਂ ਨੂੰ ਔਰ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ 15 ਤਰੀਕ ਨੂੰ ਊਧਮ ਸਿੰਘ ਦੇ ਚੌਂਕ 'ਚ 1 ਘੰਟੇ ਵਾਸਤੇ ਕਾਲੇ ਝੰਡਿਆਂ ਨਾਲ ਰੋਸ ਪ੍ਰਦਰਸ਼ਨ, ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।